ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਵੋਟ ਕਿੱਥੇ ਲਾਣੀ ਏ? ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਵੋਟ ਕਿੱਥੇ ਲਾਣੀ ਏ? ਵੋਟ ਕਿੱਥੇ ਲਾਣੀ ਏ? ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਮੈਂ ਤਾਂ ਲੋਕਾਂ ਨੂੰ ਅਪੀਲ ਕਰ ਰਿਹਾ, ਵਾਰਡ ਵਾਸੀਆਂ ਨੂੰ, ਬਾਈ ਨੰਬਰ ਵਾਰਡ ਤੋਂ ਮੈਂ ਸਾਰਿਆਂ ਨੂੰ ਅਪੀਲ ਕਰ ਰਿਹਾ ਵੀ ਆਮ ਆਦਮੀ ਪਾਰਟੀ ਆਪ ਝਾੜੂ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਕੈਂਡੀਡੇਟਾਂ ਨੂੰ ਜਿਤਾਓ ਅਤੇ ਵਧੀਆ ਆਪਣਾ ਲੁਧਿਆਣਾ, ਨਵਾਂ ਲੁਧਿਆਣਾ ਅਤੇ ਵਧੀਆ ਵਸ ਲੁਧਿਆਣਾ ਬਣਵਾਓ।
ਕੀ ਸੋਚਿਆ ਵੀ ਮੈਂ ਅ, ਅੱਗੇ ਆਵਾਂ, ਲੋਕਾਂ ਦੀ ਸੇਵਾ ਕਰਾਂਗੇ, ਕਿੱਦਾਂ ਦੇ ਕੰਮ ਕੀਤੇ ਜਾਊਗੇ?
ਮਨ ਦੀ ਭਾਵਨਾ ਸੀ ਸੇਵਾ ਕਰਨ ਦੀ।
ਕਿੱਦਾਂ ਦੇ ਕੰਮ?
ਹਾਂਜੀ, ਜੋ ਵੀ ਡਿਵੈਲਪਮੈਂਟ ਦੇ ਕੰਮ ਆ, ਜਿਵੇਂ ਹੁਣ ਇੱਥੇ ਜਮਾ ਬਾਈ ਨੰਬਰ ਵਾਰਡ 'ਚ ਇੱਕ ਹਾਈ ਸਕੂਲ ਆ, ਉਹਨੂੰ ਅਪਗ੍ਰੇਡ ਕਰਾ ਕੇ ਪਲੱਸ ਟੂ ਤੱਕ ਲੈ ਕੇ ਜਾਣਾ, ਪ੍ਰਾਇਮਰੀ ਨੂੰ ਮਿਡਲ ਤੱਕ ਲੈ ਕੇ ਜਾਣਾ ਅਤੇ ਇੱਕ ਦੋ ਜਗ੍ਹਾ 'ਤੇ ਮਿਲੀਆਂ ਨੇ, ਉੱਥੇ ਡਿਸਪੈਂਸਰੀ ਵਗੈਰਾ ਲੋਕਾਂ ਲਈ ਸੁਵਿਧਾ ਕਰਵਾਵਾਂਗੇ ਜੀ।
ਲੋਕਾਂ ਦਾ ਪਿਆਰ ਮਿਲ ਰਿਹਾ?
ਹਾਂਜੀ,
ਲੋਕਾਂ ਦਾ ਪਿਆਰ ਮਿਲ ਰਿਹਾ?
ਪੂਰਾ ਪਿਆਰ ਮਿਲ।
ਲੋਕਾਂ ਦਾ ਪਿਆਰ ਜੀ ਦੇਖ ਲਓ ਤੁਸੀਂ, ਤੁਹਾਨੂੰ ਤੁਸੀਂ ਆਪ ਦੇਖੋ ਇਹਦਾ, ਮੈਂ ਤਾਂ ਕਹੂੰਗਾ ਮੈਂ ਆਪਣੇ ਵੱਲੋਂ ਮੈਨੂੰ ਤਾਂ ਬਹੁਤ ਪਿਆਰ ਮਿਲ ਰਿਹਾ, ਪਰ ਤੁਸੀਂ ਲੋਕਾਂ 'ਚ ਵਿਚਰਦੇ ਹੋ, ਇਹਦੇ ਬਾਰੇ ਤੁਸੀਂ ਦੱਸ ਸਕਦੇ ਹੋ ਮੈਨੂੰ।
ਆਮ ਪਾਰਟੀ ਨੂੰ ਵੋਟ ਕਿਉਂ ਪਾਓਗੇ ਲੋਕੀ? ਕੀ ਕੀਤਾ ਆਮ ਪਾਰਟੀ ਨੇ? ਕੀ ਕਹਿਣਾ ਚਾਹੋਗੇ ਲੋਕਾਂ ਨੂੰ? ਕਿੱਦਾਂ ਵਿਕਾਸ ਦੇ ਕੰਮ ਕੀਤੇ ਉਹਨਾਂ ਨੇ?
ਜਿਹੜੇ ਇੱਕ ਤਾਂ ਉਹ ਨਸ਼ਿਆਂ ਤੋਂ ਮੁਕਤ ਕਰਵਾ ਰਹੀ ਆ ਪੰਜਾਬ ਨੂੰ, ਦੂਸਰਾ ਭ੍ਰਿਸ਼ਟਾਚਾਰ ਤੋਂ ਮੁਕਤ ਕਰਵਾ ਰਹੀ ਆ। ਸਰਦਾਰ ਭਗਵੰਤ ਸਿੰਘ ਮਾਨ ਕੇ ਸੁਪਰੀਮੋ ਕੇਜਰੀਵਾਲ ਜੀ, ਸਰਦਾਰ ਹਰਦੀਪ ਸਿੰਘ ਮੁੰਡੀਆਂ ਸਾਫ਼ ਸੁਥਰੇ ਨੇ, ਕੋਈ ਇਹਨਾਂ 'ਤੇ ਇਸ ਤਰ੍ਹਾਂ ਕੋਈ ਧੱਬਾ ਨਹੀਂ ਹੈਗਾ ਵੀ ਜਿਹੜਾ ਭ੍ਰਿਸ਼ਟਾਚਾਰ ਦਾ। ਸਾਰੀ ਉਹ ਵਧੀਆ ਟੀਮ ਰਲ ਕੇ ਸਾਫ਼ ਸੁਥਰੇ ਨੂੰ ਨਾਲ ਲਾ ਰਹੇ ਨੇ, ਸਾਫ਼ ਸੁਥਰੇ ਨਾਲ ਹੀ ਕੰਮ ਚਲਾ ਰਹੇ ਨੇ।
ਕੀ ਲੋਕਾਂ ਨੂੰ ਕੀ ਅਪੀਲ ਕਰੋਗੇ ਤੁਹਾਨੂੰ ਵੋਟਾਂ ਪਾਉਣ?
ਲੋਕਾਂ ਨੂੰ ਵੀ ਲੋਕਾਂ ਦੀ ਆ ਬਿਜਲੀ ਹੁਣ ਬਿੱਲ ਆਪ ਦੇਖੋ, ਕਿੰਨੀਆਂ ਲਾਈਟਾਂ ਘਰ 'ਚ ਮੱਚਦੀਆਂ ਨੇ, ਸਭ ਫ੍ਰੀ ਨੇ।
ਕਿ ਵਿਕਾਸ ਦੇ ਕੀ ਹੋਣ?
ਚਾਨਣ ਹੀ ਆ, ਚਾਨਣ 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 ਹੀ ਆ ਜੀ ਇਹ।
ਸੋਚਿਆ ਇਹ ਸਰਾਭਾ ਨਗਰ ਵਰਗਾ ਸ਼ਹਿਰ ਬਣਾਓਗੇ ਇਲਾਕਾ?
ਜ਼ਰੂਰ ਬਣਾਵਾਂਗੇ, ਜ਼ਰੂਰ ਬਣਾਵਾਂਗੇ। ਨਵੀਂ ਸੋਚ, ਨਵੀਂ ਉਮੀਦ ਨਾਲ ਆਏ ਹਾਂ ਔਰ ਵਧੀਆ ਸੇਵਾ ਕਰਾਂਗੇ।
ਵਾਰਡ ਨੰਬਰ ਬਾਈ ਤੋਂ ਮੇਰੇ ਵੱਡੇ ਭਾਈ ਸਾਹਿਬ ਜਸਪਾਲ ਸਿੰਘ ਜੀ ਗਰੇਵਾਲ ਖੜ੍ਹੇ ਨੇ ਤੁਹਾਡੇ ਇਲਾਕੇ ਦੇ ਵਿੱਚ। ਅਸੀਂ ਅੱਗੇ ਵੀ ਬਹੁਤ ਸਹਿਯੋਗ ਦਿੱਤਾ ਅਤੇ ਹੁਣ ਵੀ ਪਾਲ ਸਿੰਘ ਜੀ ਦਾ ਸਹਿਯੋਗ ਦੇਣਾ ਹੈ। ਸਾਰਿਆਂ ਨੇ ਰਲ ਮਿਲ ਕੇ ਬਾਈ ਤਰੀਕ ਨੂੰ, ਇੱਕੀ ਤਰੀਕ ਨੂੰ ਝਾੜੂ ਦੇ ਨਿਸ਼ਾਨ 'ਤੇ ਵੋਟਾਂ ਲਾ ਕੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਜਿਤਾ ਕੇ ਅਸੀਂ ਮੇਅਰ ਬਣਾਉਣਾ। ਅਸੀਂ ਇਹ ਪੂਰਾ ਪ੍ਰਣ ਕੀਤਾ ਹੈ, ਜੋ ਵੀ ਆਪਣਾ ਇਸ ਇਲਾਕੇ ਦਾ ਮੇਅਰ ਹੈ ਉਹ ਆਪਣਾ ਹੀ ਬਣੇ ਅਤੇ ਬੜੀ ਵੱਡੀ ਗੱਲ ਹੈ। ਪਚਾਨਵੇਂ ਦੇ ਪਚਾਨਵੇਂ ਸੀਟਾਂ ਅਸੀਂ ਜਿੱਤ ਕੇ ਆਵਾਂਗੇ।
ਕਿੱਦਾਂ ਦਾ ਲੋਕਾਂ ਦਾ ਮਿਲ ਰਿਹਾ ਪਿਆਰ?
ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸਵੇਰ ਦੇ ਲੱਗੇ ਹੋਏ ਹਾਂ ਸੱਤ ਵਜੇ ਦੇ ਅਤੇ ਰਾਤ ਗਿਆਰਾਂ ਬਾਰਾਂ ਵੱਜ ਜਾਂਦੇ ਨੇ ਮੀਟਿੰਗਾਂ 'ਤੇ। ਗਲੀ ਗਲੀ ਡੋਰ ਵੀ ਚੱਲ ਰਹੀ ਹੈ, ਮੀਟਿੰਗਾਂ ਵੀ ਚੱਲ ਰਹੀਆਂ, ਇੱਧਰੋਂ ਲੇਡੀਜ਼ ਗਰੁੱਪ ਵੀ ਚੱਲ ਰਿਹਾ। ਪੂਰੀ ਬਾਬਾ ਜੀ ਦੀ ਕਿਰਪਾ ਹੋ ਰਹੀ ਹੈ ਅਤੇ ਕਿਰਪਾ ਰਹੇਗੀ।
ਅੱਜ ਦੀ ਮੀਟਿੰਗ ਕਿੱਥੇ ਕੀਤੀ ਜੀ?
ਅੱਜ ਦੀ ਮੀਟਿੰਗ ਸਾਡੇ ਖੁਰਾਨਾ ਸਾਹਿਬ ਚੱਪਣ ਕਲੋਨੀ ਦੇ ਵਿੱਚ ਹੁਣ ਮੀਟਿੰਗ ਕੀਤੀ ਹੈ ਤੇ ਇੱਥੇ ਵੀ ਬਹੁਤ ਸਾਰੇ ਮੇਰੇ ਭਰਾ ਅੱਜ ਸੰਡੇ ਕਰਕੇ ਫ੍ਰੀ ਸੀ, ਇਹਨਾਂ ਨੇ ਐਤਵਾਰ ਦਾ ਰੱਖਿਆ ਸੀ ਤੇ ਬੜਾ ਅੱਛਾ ਮਿਲਿਆ ਇੱਥੋਂ ਆਨੰਦ।
ਕਿੱਦਾਂ ਦੇ ਕੋਈ ਵਿਕਾਸ ਦੇ ਕੰਮ ਦੀ ਗੱਲ ਕਰਾਂਗੇ?
ਵਿਕਾਸ ਦੇ ਕੰਮਾਂ ਦੀ ਤਾਂ ਲਹਿਰ ਲਿਆ ਦਾਂਗੇ ਜੀ। ਜਿੰਨਾ ਵੀ ਆਪਣੇ ਇਲਾਕੇ ਦਾ ਕੰਮ ਹੈ, ਉਹ ਮੈਂ ਗਰੰਟੀ ਲੈਂਦਾ, ਜਸਪਾਲ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਕੰਮ ਕਰਾਵਾਂਗੇ। ਅੱਗੇ ਵੀ ਕਰਾਇਆ ਤੇ ਹੁਣ ਵੀ ਕਰਾਵਾਂਗੇ।
ਕੀ ਅਪੀਲ ਕਰਨਾ ਚਾਹੋਗੇ ਵੋਟਰਾਂ ਨੂੰ?
ਸਾਰੇ ਵੋਟਰਾਂ ਨੂੰ ਬੇਨਤੀ ਕਰਾਂਗੇ, ਇੱਕੀ ਤਰੀਕ ਨੂੰ ਜਲਦੀ ਸਵੇਰੇ ਸੱਤ ਵਜੇ ਵੋਟਾਂ ਸ਼ੁਰੂ ਹੋਣੀਆਂ, ਪਹਿਲ ਆਧਾਰ 'ਤੇ ਜਾ ਕੇ ਵੋਟਾਂ ਪਾ ਕੇ ਫ੍ਰੀ ਹੋਵੋ ਤੇ ਆਰਾਮ ਨਾਲ ਆਨੰਦ ਲਓ। ਸ਼ਾਮੀ ਫਿਰ ਢੋਲ ਵਾਜਿਆਂ ਨਾਲ ਫਿਰ ਆਪਾਂ ਨੱਚੀਏ ਟੱਪੀਏ।
ਚਾਰ ਨੰਬਰ।
ਚਾਰ ਨੰਬਰ ਬੂਥ ਹੈ ਸਾਡਾ, ਚਾਰ ਨੰਬਰ ਬੂਥ ਤੇ।
ਚਾਰ ਨੰਬਰ ਤੇ ਬੈਲਟ ਪੇਪਰ ਤੇ ਨਿਸ਼ਾਨ।
ਹਾਂ, ਬੈਲਟ ਪੇਪਰ ਚਾਰ ਨੰਬਰ ਹੈ, ਨਿਸ਼ਾਨ ਚਾਰ ਨੰਬਰ ਤੇ ਹੈ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਤੇ ਇੱਕੀ ਤਰੀਕ ਨੂੰ ਵੋਟਾਂ ਪਾ ਕੇ ਜਿਤਾਓ।
ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ, ਆਪਣੀ ਕਲੋਨੀ ਵੱਲੋਂ ਜਸਪਾਲ ਭਾਈ ਦਾ ਸਾਡੇ ਘਰ ਤੇ ਆਉਣ ਤੇ ਬਹੁਤ ਧੰਨਵਾਦ ਕਰਦਾ। ਤੇ ਤੁਸੀਂ ਇਹ ਸਮਝੋ ਕਿ ਇਹ ਵਾਰਡ ਤੋਂ ਜਿੱਤ ਨਹੀਂ, ਅਸੀਂ ਇਹਨਾਂ ਨੂੰ ਪੂਰੇ ਲੁਧਿਆਣੇ ਤੋਂ ਜਿੱਤ ਕਰਾਉਣਾ ਹੀ ਇਹਨਾਂ ਦੀ ਆਪਾਂ ਵੱਧ ਤੋਂ ਵੱਧ ਵੋਟਾਂ ਪਵਾ ਕੇ।
ਵਿਕਾਸ ਦੀ ਗੱਲ ਕਰਾਂ, ਵਿਕਾਸ ਤਾਂ ਵਧੀਆ ਹੋ ਚੁੱਕਿਆ ਸਾਡੇ ਇਲਾਕੇ 'ਚ।
ਵਿਕਾਸ ਦੀ ਭਾਜੀ ਕੋਈ ਗੱਲ ਹੀ ਨਹੀਂ, ਹਰ ਕੰਮ ਲਈ ਇਹ ਖੜੇ ਨੇ ਸਾਡੇ ਨਾਲ, ਕਿਸੇ ਗੱਲ ਤੋਂ ਪਿੱਛੇ ਨਹੀਂ ਹੈਗੇ ਆ।
ਕੋਈ ਮੰਗਾਂ ਵੀ ਆ ਕੋਈ ਤੁਸੀਂ ਕਲੋਨੀ ਦੇ?
ਕੋਈ ਮੰਗ ਨਹੀਂ ਸਾਡੀ ਇਹਨਾਂ ਨੂੰ। ਪਹਿਲਾਂ ਅਸੀਂ ਮੇ ਉਹ ਬਣਾਉਣਾ ਕੌਂਸਲਰ, ਉਸ ਤੋਂ ਬਾਅਦ ਇਹਨਾਂ ਦਾ ਕੰਮ ਜੇ ਕੋਈ ਹੋਏਗਾ ਤੇ ਫਿਰ ਕਵਾਂਗੇ। ਔਰ ਇਹ ਸਾਡੇ ਨਾਲ, ਅਸੀਂ ਦੁਕਾਨ ਤੇ ਲੰਗਰ ਲਾਉਂਦੇ ਹਾਂ ਹਰ ਸੰਗਰਾਂਦ ਨੂੰ, ਚਾਰ ਸਾਲ ਹੋ ਗਏ ਨੇ ਕੰਟੀਨਿਊ ਇਹ ਬਰਾਬਰ ਆਉਂਦੇ ਨੇ ਔਰ ਬਹੁਤ ਵਧੀਆ ਯੋਗਦਾਨ ਪਾਉਂਦੇ ਨੇ ਸਾਡੇ ਨਾਲ ਲੰਗਰ 'ਚ।
ਇਲਾਕੇ 'ਚ ਵਿਕਾਸ ਦਾ ਕੰਮ ਕੀ, ਲੋਕਾਂ ਨੂੰ ਕੀ ਆਪਣਾ ਸੰਦੇਸ਼ ਦੋਗੇ ਵੀ ਵੋਟਾਂ ਪਾਉਣ ਇਹਨਾਂ ਨੂੰ?
ਮੈਂ ਸਭ ਨੂੰ ਕਹਾਂਗਾ, ਵੱਧ ਤੋਂ ਵੱਧ ਇਹਨਾਂ ਨੂੰ ਵੋਟਾਂ ਪਾਓ ਤੇ ਇਹਨਾਂ ਨੂੰ ਜਿਤਾਓ।
ਇਹ ਤੁਸੀਂ ਵੀ ਇੱਥੇ ਪਹੁੰਚੇ, ਕਿੱਦਾਂ ਦਾ ਮਾਹੌਲ ਹੈ? ਹਾਂਜੀ।
ਮਾਹੌਲ ਤਾਂ ਬੜਾ ਵਧੀਆ ਜੀ, ਇਹਨਾਂ ਦੀ ਜਿੱਤ ਪੱਕੀ ਹੈ। ਸਾਰੇ ਹੀ ਇਹਨਾਂ ਨਾਲ ਨੇ। ਚੱਪਣ ਕਲੋਨੀ ਸਾਰੀ, ਹਰੀ ਕਰਤਾਰ ਕਲੋਨੀ ਆ ਸਾਰੀ ਕਲੋਨੀ, ਬਚਨ ਨਗਰ, ਸਭ ਕਲੋਨੀਆਂ ਇਹਨਾਂ ਦੇ ਨਾਲ ਹੈ।
ਆਪਣੇ ਆਪਣੇ ਇਲਾਕੇ ਦੇ ਵਾਰਡ ਨੰਬਰ ਬਾਈ ਤੋਂ ਜਸਪਾਲ ਸਿੰਘ ਜੀ ਗਰੇਵਾਲ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ, ਔਰ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਜੀ ਮੁੰਡੀਆਂ, ਉਹ ਵੀ ਅਸੀਂ ਆਪਣੇ ਇਲਾਕੇ ਦੇ ਹੀ ਹੈ। ਜਿੱਥੇ ਅਸੀਂ ਖੜ੍ਹੇ ਹਾਂ, ਉਹ ਤੋਂ ਸੱਤ ਸੌ ਮੀਟਰ ਦੂਰੀ 'ਤੇ ਮੁੰਡੀਆਂ ਸਾਹਿਬ ਦਾ ਘਰ ਔਰ ਪੰਜ ਸੌ ਮੀਟਰ ਦੀ ਦੂਰੀ 'ਤੇ ਆਪਣੇ ਗਰੇਵਾਲ ਸਾਹਿਬ ਦਾ ਘਰ, ਔਰ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣੀਆਂ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਚਾਰ ਨੰਬਰ 'ਤੇ ਵੋਟਾਂ ਪਾਉਣੀਆਂ। ਚਾਰ ਨੰਬਰ 'ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਗਰੇਵਾਲ ਸਾਹਿਬ ਨੂੰ ਜਿਤਾ ਕੇ ਅਤੇ ਆਪਣੇ ਮੁਹੱਲੇ ਦਾ, ਆਪਣੇ ਇਲਾਕੇ ਦਾ ਵਿਕਾਸ ਕਰਵਾਉਣਾ ਹੈ, ਅਤੇ ਸਭ ਨੂੰ ਬੇਨਤੀ ਇਹੀ ਹੈ।